ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਨਗ ਆ ਜੀ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ, ਇੱਕ ਗੱਭਣ ਤੇ ਬਾਕੀ ਸੂਏ ਸਵਾਏ ਆ।
ਹੈਲੋ ਹੈਲੋ,
ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਹੈ ਵੀਰੇ, ਅੱਜ ਪੰਜ ਨਗ ਆ ਜੀ।
ਪੰਜ ਨਗ ਆ ਵੀਰੇ, ਤਿੰਨ ਸੂਏ ਸਵਾਏ ਆ, ਇੱਕ ਸੂਣ ਵਾਲੀ, ਇੱਕ ਗੱਬੜ ਤੋਕੜਾ ਭਰਾ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਥੋਂ ਮਰਜ਼ੀ ਕਰ ਲਓ ਵੀਰੇ, ਕੋਈ ਚੱਕਰ ਇੱਧਰ ਕਰ।
ਇੱਧਰੋਂ ਸ਼ੁਰੂ ਕਰ ਲਾ। ਸੂਆ ਕਿੰਨਵਾਂ ਜੀ?
ਸੂਆ ਵੀਰੇ ਮਾਲਕਾਂ ਦੇ ਕਹਿਣ ਮੁਤਾਬਕ ਦੂਜਾ, ਭਾਵੇਂ ਕੋਈ ਤੀਜਾ ਮੰਨ ਲਿਆ। ਆਪਾਂ ਇਹ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਸੂਆ ਅਗਲਾ ਜਿਹੜਾ ਮਰਜ਼ੀ ਮੰਨ ਲਿਆ ਹਨਾ, ਇਹ 'ਚ ਆਪਾਂ ਜਦਾਈ ਨਹੀਂ ਕਰਦੇ, ਆਪਣੀ ਖਰੀਦਿਆ ਹੁੰਦਾ ਸਾਰਾ ਮਾਲ ਹੀ ਵੀਰੇ।
ਜਿਹੜਾ ਮਰਜ਼ੀ ਮੰਨ ਲੈ, ਆਪਣੀ ਖਰੀਦੀ ਹੈ। ਠੀਕ ਆ।
ਤੇ ਜਿਹੜੀ ਦੂਜੀ ਗੱਲ ਆ ਵੀ ਅਗਲਾ ਕਹੇ ਸੀਲ ਸਲੱਗ ਵਾਲੀ ਬਈ, ਉਹ ਜਿੱਧਰ ਦੀ ਮਰਜ਼ੀ ਬਈ ਚੱਲ ਬਈ।
ਅੱਛਾ, ਝੂਟੀ ਚੱਲ ਭਲਾ।
ਹਾਂ, ਚਵਾਈ ਚੂਈ ਅੰਤ ਤੋਂ ਜ਼ਿਆਦਾ ਚੰਗੀ ਆ।
ਠੀਕ ਆ।
ਇਸ ਟਾਈਮ ਜਿਹੜਾ ਸਹੀ ਦੁੱਧ ਆ ਬਾਈ, ਚਾਹੇ ਅਗਲਾ ਜਿਵੇਂ ਮਰਜ਼ੀ ਕੰਡੇ ਨਾਲ ਲੀਟਰ ਨਾਲ ਅਗਲਾ ਕਹਿੰਦਾ ਮਿਣ ਲਏ, ਚੌਦਾਂ ਕਿਲੋ ਤੋਂ ਬਾਹਰ ਹੋਊਗਾ ਜੀ।
ਹੂੰ ਹੂੰ
ਅੱਜ ਇਹਨੂੰ ਪੰਜਵਾਂ ਦਿਨ ਵੀਰੇ ਸੂਈ, ਮਗਰ ਬੱਚਾ ਵੀਰੇ।
ਬੱਚਾ ਕੀ ਹੈ? ਇੱਕ ਨੰਬਰ ਵਾਲਾ ਜੀ।
ਹਾਂ, ਰੱਸੀ ਪਾ ਕੇ ਚੋਲੇ ਚਾਹੇ ਬਗੈਰ ਰੱਸੀ ਚੋਲੇ ਵੀਰੇ, ਥਣ ਥੁਣ ਵਿਖਾ ਦੇ ਭਰਾ, ਬਹੁਤ ਚੰਗੀ।
ਬੱਚਾ ਮਗਰ ਕਿੰਨਾ? ਚੌਦਾਂ ਕਿਲੋ ਵੀਰੇ।
ਹਾਂ ਹਾਂ ਵੀਰੇ, ਵੱਧ ਹੋਊਗਾ ਪਾਈਆ, ਘੱਟ ਨਹੀਂ।
ਠੀਕ ਹੈ, ਘੱਟ ਨਹੀਂ ਹੁੰਦਾ।
ਹਾਂ, ਦੋ ਟਾਈਮ ਤਿੰਨ ਟਾਈਮ ਅਗਲਾ ਤਸੱਲੀ ਕਰਕੇ ਲੈ।
ਬਾਕੀ ਆਪਣੇ ਘਰੇ ਚਵਾਈ ਕਰ ਲੈ, ਹੱਕ ਵੀ ਹੈ ਵੀਰੇ ਜਦੋਂ ਰੁਪਈਏ ਲਾਉਣੇ ਆਪਾਂ।
ਹਾਂ ਹਾਂ, ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ।
ਤੋੜ ਕੇ ਦਿਖਾ ਦੀ ਵੀਰੇ। ਗਿਆਰਾਂ ਵੱਜ ਕੇ ਤੇ ਤੇਤੀ ਮਿੰਟ ਹੋ ਗਏ ਆ ਜੀ।
ਆਪਾਂ ਪਾਟਾ ਨੋਟ ਵੀਰੇ ਅਗਲੇ ਕੋਈ ਇੱਕ ਨਹੀਂ ਲੈਣਾ ਨਾ, ਆਪਾਂ ਦੇ ਕੇ ਆਏ ਆ ਹਨਾ।
ਸਹੀ ਗੱਲ ਨਾ ਦੇ ਕੇ ਆਏ ਆ, ਤੇ ਅਗਲਾ ਵੀ ਆਪਦੀ ਪਰਖ ਕਰਕੇ ਲੈ ਕੇ ਜਾਵੇ।
ਆਪਦੀ ਤਸੱਲੀ ਕਰੇ ਵੀਰੇ ਠੋਕ ਕੇ ਯਾਰ,
ਚੌਦਾਂ ਕਿਲੋ ਬਾਈ ਦੇ ਘਰੇ ਜੋ ਘਟਦਾ ਨਹੀਂ।
ਵੱਧ ਹੋਊਗਾ ਵੀਰੇ ਪਾਈਆ, ਘੱਟ ਨਹੀਂਗਾ।
ਬੱਚਾ ਮਗਰ ਬੱਚਾ, ਪੰਜਾਂ ਦਿਨਾਂ ਦੀ ਸੂਈ ਆ। ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦੇ ਬਾਕੀ ਵੀਰੇ।
ਮਾਲਕ ਕਹਿੰਦੇ ਵੀਰੇ ਅਸੀਂ ਮੰਨ ਲਾ ਪਹਿਲੇ ਸੂਏ ਪੱਚੀ ਕਿਲੋ ਦੁੱਧ ਚੋਇਆ, ਉਹਦਾ ਦੂਜੇ ਸੂਏ ਕਹਿੰਦੇ ਆਪਾਂ, ਪਰ ਵੀਰੇ ਤੀਜੇ ਹੀ ਕਹਿੰਦੇ ਆ ਯਾਰ।
ਠੀਕ ਆ, ਠੀਕ ਆ, ਅਗਲਾ ਜਿਹੜਾ ਮਰਜ਼ੀ ਮੰਨ ਲਵੇ,
ਹਾਂ ਹਾਂ, ਉਹ ਮੂੰਹ ਆ ਦੇ ਹਿਸਾਬ ਨਾਲ ਹੈ ਵੀਰੇ ਦੂਜੇ, ਪਰ ਅਗਲਾ ਕੋਈ ਇੱਥੇ ਆ ਕੇ ਆਪਣਾ ਜਦਾਈ ਕਰੇ ਵੀਰੇ ਤੀਜੇ ਲੱਗਦੀ ਆ ਮੈਨੂੰ, ਉਹਦਾ ਫਾਇਦਾ ਨਹੀਂ ਭਰਾ।
ਉਹਦਾ ਫਾਇਦਾ ਨਹੀਂ ਜੀ ਕੋਈ।
ਉਹ ਜਿਹੜੀ ਗੱਲ ਸੀਲ ਸਲੱਗ ਦੀ ਬਾਈ, ਚਾਹੇ ਰੱਸੀ ਪਾ ਲਾ ਚਾਹੇ ਬਗੈਰ ਰੱਸੀ ਹੋ ਬਾਈ, ਆ ਥਣ ਥੁਣ ਲੱਗਾ ਬਹੁਤ ਚੋਣ ਚਾਣ ਚੰਗਾ ਬਾਈ, ਅੰਤ ਤੋਂ ਜ਼ਿਆਦਾ ਚੰਗੀ ਆ ਬਾਈ ਚੋਣ ਚ ਬਾਤ।
ਠੀਕ ਆ, ਠੀਕ ਆ, ਜਿਵੇਂ ਮਰਜ਼ੀ ਬੈਠਾ ਰਵੇ ਕੋਈ। ਠੀਕ ਆ ਵੀਰੇ। ਬਾਕੀ ਆ ਛੋਟੀ ਜਿਹੀ ਸਿੰਗੀ ਜੀ ਆ, ਮਾੜੀ ਜੀ ਫੋਟ ਜੀ।
ਉਹ ਜਰਸੀ ਕ੍ਰਾਸ ਚ ਪੈ ਜਾਂਦੀ ਆ ਬਹੁਤ ਬਹੁਤ ਵੀਰੇ, ਜਰਸੀ ਕ੍ਰਾਸ ਚ ਆ ਯਾਰ
ਦੁੱਧ ਸੰਘਣਾ ਹੋਊ ਵੀਰੇ ਇਹਦਾ। ਠੀਕ ਆ ਵੀਰੇ, ਦੁੱਧ ਵੀ ਸੰਘਣਾ ਹੋਊਗਾ, ਫੈਟ ਵੀ ਚੰਗੀ ਆ, ਸੀਲ ਸਲੱਗ ਵੀ ਪੂਰੀ ਆ, ਤੇ ਦੁੱਧ ਹੈ ਵੀ ਬਹੁਤ ਆ। ਚੌਦਾਂ ਪੰਦਰਾਂ ਕਿਲੋ ਬਹੁਤ ਹੁੰਦਾ ਦੁੱਧ।
ਬਾਈ। ਸਹੀ ਆ ਇਸ ਟਾਈਮ ਇੰਨਾ ਕਹਿ ਨਹੀਂ ਤਾਂ ਕਿਹਾ ਜਾਂਦਾ ਐਵੇਂ ਵੀ ਵਧੀਆ ਰੀਅਲ ਇੰਨਾ ਦੁੱਧ ਹੈਗਾ ਭਰਾ।
ਠੀਕ ਆ, ਹਾਂਜੀ, ਠੀਕ ਆ। ਇਹਦੀ ਡਿਮਾਂਡ ਜੀ ਜਾਇਜ਼ ਜੀ।
ਡਿਮਾਂਡ ਵੀਰੇ ਇਹ ਬਾਹਠ ਹਜ਼ਾਰ ਰੁਪਏ ਦੀ ਬੈਠ ਦੇ ਦੇਣਗੇ, ਮਾਨ ਤਾਨ ਮਾੜਾ ਮੋਟਾ ਕਰਦੇ।
ਹੋ ਜੂ ਮਾਨਤਨ, ਜਾਇਜ਼ ਡਿਮਾਂਡ ਆ ਜੀ।
ਪਰ ਇੱਕ ਗੱਲ ਹੈਗੀ ਆ ਵੱਡੇ ਵੀਰੇ, ਜੇ ਥੱਲੇ ਬਹਿ ਗਿਆ ਅਗਲਾ ਭੁਲਾਊਗੀ ਵੀ ਯਾਰ ਭੁੱਲ ਜੂਗੇ ਪੈਸੇ ਲੱਗੇ, ਇਹ ਸਵਾਦ ਵੀ ਬਾਈ ਤਾਂ ਹੀ ਆਉਂਦਾ ਹਨਾ ਅਗਲੇ ਨੂੰ ਵਿਚਾਰੇ ਨੂੰ ਪੈਸੇ ਲੱਗ ਦਾ ਮੁੱਲ ਮੁੜੇ ਦਾ ਫਾਇਦਾ ਤਾਂ ਹੀ ਆ ਬਾਈ।
ਹੂੰ, ਸਹੀ ਗੱਲ, ਸਵਾਦ ਵੀ ਤਾਂ ਹੀ ਹੁੰਦਾ। ਠੀਕ ਹੈ, ਠੀਕ ਹੈ ਵੀਰੇ। ਤੇ ਜਿਹੜਾ ਨਗ ਆ ਗਿਆ ਵੀਰੇ ਦੋ ਨੰਬਰ, ਇਹਦਾ ਸੂਆ ਕਿੰਨਵਾਂ, ਇਹ ਕਦੋਂ ਸੂਈ ਆ,
ਇਹ ਇਹਦਾ ਵੀਰੇ ਦੂਜਾ ਸੂਆ, ਇਹਨੂੰ ਵੀਰੇ ਅੱਜ ਤੀਜਾ ਦਿਨ ਹੋ ਗਿਆ।
ਬੱਚਾ ਕੀ ਆ?
ਆਪਾਂ ਸਾਫ ਜਮਾ ਸਵੇਰੇ ਕਰਤੀ, ਇਹ ਬੱਚਾ ਹੀ ਇਹਦੇ ਮਗਰ ਵੀ, ਸੀਲ ਸਲੱਗ ਠੰਡੀ ਵੀਰੇ ਇਹ ਵੀ ਐਂ ਹੀ ਆ, ਜਿਵੇਂ ਮਰਜੀ ਬਈ ਆ, ਚੋਣ ਚਾਣਾ ਤੋਂ ਚੰਗਾ ਵੀਰੇ।
ਠੀਕ ਠੀਕ ਆ, ਜਿਵੇਂ ਮਰਜ਼ੀ ਬੈਠਾ ਰਵੇ।
ਇਹ ਅੱਜ ਜਮਾ ਸਾਫ ਕਰਤੀ ਆਪਾਂ ਸਵੇਰੇ ਵੀਰੇ।
ਠੀਕ ਹੈ ਜੀ। ਕਿੰਨੀ ਬੌਲੀ ਆ ਜੀ?
ਵੀਰੇ ਬੌਲੀ ਲਾ ਲਵੇ ਹੁਣ ਕੋਈ ਦੁੱਧ ਲਾ ਲਵੇ, ਮੰਨ ਲਾ ਅੱਜ ਚੌਥਾ ਸਵੇਰੇ ਚੌਥਾ ਦਿਨ ਹੋ ਜਾਣਾ, ਸੱਤ ਕਿੱਲੋ ਸਹੀ ਹੈਗਾ।
ਹਾਂ ਹਾਂਜੀ, ਸੱਤ ਕੁ।
ਕਹਿਣ ਨੂੰ ਭਾਵੇਂ ਦਸ ਕਿੱਲੋ ਕਹਦੇ ਉਹਦਾ ਫਾਇਦਾ ਕੋਈ ਨਹੀਂ, ਸੱਤ ਕਿੱਲੋ ਜਿਵੇਂ ਮਰਜੀ ਅਗਲਾ ਵੇਖੀ ਜਾਵੇ ਚੋ।
ਉਹਦਾ ਫਾਇਦਾ ਨਹੀਂ ਕੋਈ, ਐਵੇਂ ਲਾਂਭਾ ਹੁੰਦਾ ਬਾਅਦ। ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ।
ਪਰ ਜਿਹੜੀ ਗੱਲ ਸੀਲਸ ਲੱਗਦੀ ਹੈ ਬਾਈ, ਜਿੱਧਰ ਦੀ ਮਰਜੀ ਭਾਵੇਂ ਕੋਈ ਜਵਾਕ ਬੈਠਾ ਰਹੇ।
ਹੂੰ, ਇਹ ਸਿਫਤ ਆ ਬਈ, ਚਲਾ ਝੂਟੀ ਜਾਵੇ, ਐ ਨਹੀਂ ਬਈ ਬਾਲਟੀ 'ਚ ਪੈਰ ਧਰ ਜੋਗੇ,
ਹਾਂ, ਮੇਨ ਗੱਲ ਬਾਈ ਇਹ ਵੀ ਹੁੰਦੀ ਆ, ਅਗਲਾ ਕਹਿੰਦਾ ਉੱਥੇ ਬਾਈ ਅਗਲੇ ਪੈਸੇ ਲਾ ਕੇ ਇੰਨੇ ਅਗਲੇ ਮੂੰਹ ਤੇ ਲੱਤ ਮਾਰਤੀ, ਉਹਦਾ ਫਾਇਦਾ ਕੋਈ ਨਹੀਂ।
ਉਹਦਾ ਕੀ ਫਾਇਦਾ। ਇਹ ਤਾਂ ਗੱਲ ਹੈਗੀ ਆ। ਸੂਆ ਦੂ
ਪਰ ਇੱਕ ਗੱਲ ਆ, ਇਹ ਸੂਆ ਸਾਹਿਬ ਮੰਨਿਆ ਬਾਈ ਬਹਿੜਾਂ ਦਾ ਦੋਨਾਂ ਦਾ ਕੁੱਖ ਕੱਖ ਚੱਕ ਕੇ ਥੱਲੋਂ।
ਹੂੰ ਵੱਧ ਜਾਣਗੀਆਂ, ਬਾਕੀ ਕਣਕ ਕੁਣਕ ਚੱਲ ਪਿਆ ਵੀਰੇ, ਵੱਧ ਜਾਣਗੇ।
ਹਾਂ ਨਹੀਂ ਨਹੀਂ ਉਹ ਗੱਲ ਬਾਈ ਹੋਰ ਹੀ ਹੋ ਜਾਣੀ ਆ ਇੱਕ ਦੋ ਦਿਨਾਂ ਨੂੰ ਖਾ ਪੀ ਕੇ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਇੱਕ ਗਰਮੀ ਦਾ ਸਮਾਂ ਮਾੜਾ ਜਿਹਾ ਮੌਸਮ ਜਿਵੇਂ ਅੱਜ ਠੰਡਾ, ਤੇ ਠੰਡੇ 'ਚ ਤਾਂ
ਨਹੀਂ ਨਹੀਂ ਬਾਈ ਇਹਦਾ ਕ੍ਰਾਸ ਆ ਯਾਰ ਬਾਈ, ਉਹ ਵੀ ਕ੍ਰਾਸ ਆ, ਵੈੜ ਵੀ ਕ੍ਰਾਸ ਆ।
ਹਾਂ ਬਾਹਲਾ ਵੱਟਾ ਨਹੀਂ ਪੈਂਦਾ।
ਹਾਂ, ਇਹਨਾਂ ਨੂੰ ਗਰਮੀ ਦਾ ਕੋਈ ਹੈ ਨਹੀਂ ਵੱਡੇ ਬਾਈ, ਐ ਨਹੀਂ ਗੱਲ।
ਠੀਕ ਆ, ਸੱਤ ਕਿਲੋ ਬੋਲੀ ਮੰਨੀ ਬੋਲੀ ਮੰਨ ਲਓ, ਦੁੱਧ ਮੰਨਣਾ ਦੁੱਧ ਮੰਨ ਲਓ।
ਜਮਾ ਸਾਫ ਕੀਤੀ ਵੀ ਆ ਵੀਰੇ ਆਪਣੀ ਅੱਜ, ਅੱਜ ਤੀਜਾ ਦਿਨ ਆ,
ਲਓ ਜੀ ਕਰੋ ਚੈੱਕ। ਠੀਕ ਆ, ਠੀਕ ਆ,
ਹੈਗੀਆਂ ਕ੍ਰਾਸ ਆ, ਗਰਮੀ ਵਾਲਾ ਇਹਨਾਂ ਨੂੰ ਕੋਈ ਚੱਕਰ ਹੀ ਨਹੀਂ।
ਗਰਮੀ ਵਾਲੇ ਨਾਗਾ। ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣੇ ਆ ਵੀਰੇ? ਜਮਾ ਜਿਹੜੇ ਫੈਕਸ ਆਪਾਂ ਉਹੀ ਦੱਸਣੇ ਆ, ਕੋਈ ਬਾਹਲਾ ਤੋੜ ਭੰਨ ਨਾ ਹੋਵੇ।
ਇਹਦਾ ਵੀਰੇ ਪੈਂਤੀ ਹਜ਼ਾਰ ਰੁਪਏ ਦੇ ਦੇਣ।
ਬੱਚੀਆਂ ਵਾਲੇ ਭਾ।
ਹਾਂ
ਠੀਕ ਹੈ ਜੀ, ਬੱਚੀਆਂ ਵਾਲੇ ਭਾ।
ਵੀਰੇ ਹੈ ਵੀ ਬੱਚੀ ਹੋਈ ਆ, ਇਹ ਨਹੀਂ ਗੱਲ ਕੋਈ, ਬਸ ਸੂਆ ਸਾ ਮੰਨਿਆ ਕਰਕੇ ਲੱਗਦਾ ਵਾ ਬਸ ਥੋੜਾ, ਬਾਕੀ ਵੀਰੇ ਆਈਆਂ ਯਾਰ।
ਹਾਂਜੀ, ਥੋੜਾ ਸੂਆ ਮੰਨਿਆ ਵਾ। ਠੀਕ ਹੈ, ਤਾਜੇ ਆਇਆ ਮਾਲ ਜੀ।
ਹਾਂ,
ਠੀਕ ਆ, ਜਿਹੜੀ ਵੀਰੇ ਤਿੰਨ ਨੰਬਰ ਆ।
ਤਿੰਨ ਨੰਬਰ ਵੀਰੇ ਗੱਬਣ ਤੋਕੜ ਆ।
ਠੀਕ ਆ, ਕਿੰਨੇ ਸ ਠੀਕ ਆ, ਕਿੰਨੇ ਸਮੇਂ ਦੀ ਗੱਭਣ ਆ ਜੀ?
ਹਾਂ, ਇਹ ਵੀ ਠੰਡੀ ਸੀਲ ਸਲੱਗ ਪੂਰੀ ਆ। ਇਹ ਵੀਰੇ ਤਿੰਨਾਂ ਮਹੀਨਿਆਂ ਦੀ ਆ, ਚੌਥਾ ਮਹੀਨੇ ਨੂੰ ਲੱਗਿਆ।
ਠੀਕ ਆ, ਦੁੱਧ ਜੀ?
ਕੋਈ ਪੰਜ ਸੱਤ ਦਿਨ ਘੱਟ ਵੱਧ ਕਹਿ ਸਕਦਾ, ਪਰ ਅਗਲਾ ਚੈੱਕ ਕਰਾ ਕੇ ਲੈ ਜਾਵੇ, ਚੈੱਕ ਹੋਈ ਤਾਂ ਲੈ ਲੈ, ਨਹੀਂ ਕੋਈ ਚੱਕਰ ਨਹੀਂ।
ਠੀਕ ਆ, ਦੁੱਧ ਕਿੰਨਾ ਜੀ?
ਦੁੱਧ ਵੀਰੇ ਮਾਲਕਾਂ ਨੇ ਸੱਤ ਕਿਲੋ ਦੱਸਿਆ, ਪੰਜ ਕਿਲੋ ਮੰਨ ਕੇ ਜਿਹੜਾ ਮਰਜ਼ੀ ਹੈ।
ਹੂੰ,
ਐਵੇਂ ਦੁੱਧ ਦਾ ਵੱਡੇ ਵੀਰੇ ਫਾਇਦਾ ਨਹੀਂਗਾ, ਐਵੇਂ ਅਸੀਂ ਦੱਸੀ ਜਾਈਏ ਆਪਾਂ ਅੱਠ ਕਿਲੋ ਕਹਿ ਦਿੰਦੇ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਫਾਇਦਾ ਨਹੀਂ ਜੀ।
ਐਵੇਂ ਅਗਲਾ ਜਿਹੜਾ ਨਹੀਂ ਆਉਂਦਾ ਤੇ ਬਾਈ ਜਾ ਕੇ ਉੱਥੇ ਕੱਢਦੀ ਨਹੀਂ, ਅਗਲਾ ਗਾਲਾਂ ਕੱਢਦਾ ਭਰਾ, ਉਹਦਾ ਕੋਈ ਫਾਇਦਾ ਨਹੀਂ।
ਹੂੰ, ਸਹੀ ਗੱਲ ਹੈ ਜੀ।
ਨਾ ਵਿਕਣੀ ਬਾਈ ਇਹ ਅੱਠ ਕਿਲੋ ਕਹਿ ਕੇ ਵੀ, ਦਸ ਕਿਲੋ ਕਹਿ ਕੇ ਵਿਕਣੀ, ਵਿਕਣੀ ਪੰਜ ਕਿਲੋ ਕਹਿ ਕੇ ਵੀ ਬਾਈ ਹੈਗੀ ਆ।
ਹਾਂ, ਪਰ ਸੱਚ ਦੱਸੋ, ਲਾਂਭਾ ਨਹੀਂ ਆਉਂਦਾ ਗਾ।
ਨਹੀਂ ਹਾਂ ਬਾਈ ਆਪਾਂ ਨੂੰ ਮਾਲਕਾਂ ਨੇ ਸੱਤ ਦੱਸਿਆ, ਆਪਾਂ ਪੰਜ ਹੀ ਦੱਸਣਾ।
ਹੂੰ, ਤਾਜ਼ਾ ਆਇਆ ਉੱਪਰ ਆ ਕਰ ਜਾਂਦਾ।
ਹਾਂ
ਤੋਰ ਦੀ ਵੀਰੇ ਇਹਨੂੰ ਵੀ।
ਪਰ ਜੇ ਕੋਈ ਐ ਮੰਗਾ ਲੇ ਬਈ, ਅਗਲਾ ਆਪਦੇ ਘਰੇ ਲਾ ਕੇ ਚੈੱਕ ਕਰਾ ਕੇ ਪੈਸੇ ਫੇਰ ਦੇ ਦੇਵੇ ਗੱਡੀ ਵਾਲੇ, ਤਾਂ ਵੀ ਕੋਈ ਚੱਕਰ ਨਹੀਂ।
ਤਿੰਨ ਮਹੀਨੇ। ਹੂੰ
ਪਰ ਅੱਬਲ ਆਪਾਂ ਕਹਿੰਦੇ ਭਾਵੇਂ ਇੱਥੇ ਆ ਕੇ ਅਗਲਾ ਚੈੱਕ।
ਚੌਵੀ ਘੰਟਿਆਂ ਦੀ ਗਾਰੰਟੀ ਆ, ਚੌਵੀ ਘੰਟੇ ਚੈੱਕ ਕਰ।
ਨਹੀਂ ਯਾਰ ਵੱਡੇ ਬਾਈ, ਭਾਵੇਂ ਦੋਵਾਂ ਦਿਨਾਂ ਚ ਕਰਾ ਲਏ, ਇਹ ਵੀ ਨਹੀਂ ਗੱਲ ਕੋਈ ਐਡੀ, ਇਹਦਾ ਭੱਜਦਾ ਨਹੀਂ ਚੱਲਾ ਅੰਦਰ। ਉਹ ਜਿਹੜੀ ਗੱਭਣ ਆ ਤਾਂ ਗੱਭਣ ਹੀ ਆ ਬਾਈ।
ਆਏ ਦਾ ਭੱਜ ਦਿੰਦੇ ਜਿਹੜੇ ਗੱਭਣ ਆ ਤਾਂ ਗੱਭਣ
ਇਹ ਗੱਲ ਹੋ ਸਕਦੀ ਵੀਰੇ ਦਸ ਦਿਨ ਵੱਧ ਹੋ ਸਕਦੀ ਜਾਂ ਘੱਟ ਹੋ ਸਕਦੀ ਆ, ਗੱਭਣ ਗਾਰੰਟੀ ਦੀ ਆ
ਘੱਟ ਹੋ ਸਕਦੇ ਆ, ਗੱਭਣ ਗਾਰੰਟੀ ਦੀ ਆ। ਚੰਗੀ ਆ, ਵਹਿੜ ਆਂਗੀ ਆ ਵੀਰੇ ਹਜੇ।
ਵੀਰੇ। ਪਲੂਣ ਆ ਬੱਚੀ, ਛਿੱਗੀ ਆ ਹਜੇ ਦੰਦੋ।
ਅੱਛਾ ਜੀ, ਠੀਕ ਹੈ ਜੀ। ਪਹਿਲਾ ਸੂਆ ਸੂਈ ਆ, ਦੂਜੇ ਸੂਏ ਵਾਸਤੇ ਤਿੰਨ ਮਹੀਨਿਆਂ ਤੋਂ ਪਲੱਸ ਗੱਭਣ ਚੈੱਕ ਪਾਸ ਆ। ਜਿਹੜਾ ਦੁੱਧ ਨੈਟ ਤਿਆਰ ਆ, ਉਹ ਮਾਲਕਾਂ ਨੇ ਸੱਤ ਦੱਸਿਆ।
ਚੋਣ ਪਸਮਾ ਬਹੁਤ ਚੰਗਾ ਬਾਈ,
ਠੀਕ ਆ, ਬਾਈ ਕਹਿੰਦਾ ਤੁਸੀਂ ਪੰਜ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ।
ਚੋਣ ਪਸਮਾ ਤਾਂ ਬਾਈ ਫੁੱਲ ਹੀ ਚੰਗਾ।
ਸਹੀ ਗੱਲ ਹੈ ਜੀ, ਚੰਗਾ
ਚੋਣ ਪਸਮਾ ਤੋਂ ਅਗਲੇ ਨੇ ਕਹਿਣਾ ਅਸੀਂ ਭਾਵੇਂ ਦਸ ਕਿਲੋ ਚੋਲਾਂਗੇ ਬਾਈ, ਆਪਾਂ ਜਿਹੜਾ ਹੈਗਾ ਉਹੀ ਕਹਿਣਾ।
ਉਹ।
ਆਪਣੇ ਕੋ ਆਈਆਂ ਵਿੱਦੇ ਵੀਰੇ, ਆਪਾਂ ਨੂੰ ਮਾਲਕਾਂ ਨੇ ਸੱਤ ਦੱਸਿਆ, ਆਪਾਂ ਨਹੀਂ ਚੋਇਆ, ਧਾਰ ਮਾਰ ਕੇ ਲਿਆਂਦੀ ਆ।
ਠੀਕ ਆ ਵੀਰੇ, ਠੀਕ ਆ,
ਪਰ ਆਪਾਂ ਪੰਜ ਕਿਲੋ ਦੀ ਅਗਲੇ ਨੂੰ ਥਾਪ ਨਾ ਦਵਾਂਗੇ, ਜਿਹੜਾ ਮਰਜ਼ੀ ਚੋ ਕੇ ਲਿਜਾਵੇ। ਜੇ ਇੰਨਾ ਨਾ ਹੋਇਆ ਭਾਵੇਂ ਅਗਲਾ ਤੇਲ ਖਰਚਾ ਵੀ ਆਪਣੇ ਕੋਲ ਲੈ ਜੇ ਬਾਈ।
ਠੀਕ ਆ ਵੀਰੇ, ਠੀਕ ਆ ਵੀਰੇ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ।
ਦੁੱਧ ਵੀਰੇ ਜਿਹੜੀ ਥੱਲੇ ਦੱਸਿਆ ਜਿੰਨਾ ਜਿੰਨਾ ਇੰਨਾ ਇੰਨਾ ਹੋਇਆ ਤਾਂ ਠੀਕ ਆ, ਨਹੀਂ ਅਗਲਾ ਆਪਦਾ ਤੇਲ ਖਰਚਾ ਵੀ ਨਾਲ ਲੈ ਜਾਵੇ।
ਹੂੰ ਹੂੰ ਇੱਥੋਂ ਲੈ ਜੇ।
ਹਾਂ,
ਠੀਕ ਆ ਵੀਰੇ, ਜਾਇਜ਼ ਜਿਹੜੇ ਰੁਪਈਏ ਲੈਣੇ ਆਫਰ।
ਬਾਕੀ ਇੱਕ ਗੱਲ ਹੋਰ ਵੀ ਨਹੀਂ, ਅਗਲਾ ਕਹਿੰਦਾ ਘਰੇ ਜਾ ਕੇ ਨਹੀਂ ਗਾਰੰਟੀ ਸਾਡੀ, ਘਰੇ ਵੀ ਕੱਢਣਗੀਆਂ ਬਾਈ ਜਦੋਂ ਹੈਗਾ ਬਾਈ।
ਹਾਂ, ਇਹ ਹੈਗਾ ਫਿਰ ਕੱਢਣਗੇ,
ਜੇ ਆਪਾਂ ਹੁਣ ਅਗਲੇ ਇਹਦੇ ਥੱਲੇ ਚੌਦਾਂ ਕਿਲੋ, ਇਹਦੇ ਥੱਲੇ ਸੱਤ ਵਾਲੀ ਥੱਲੇ ਦੱਸੀ, ਆਪੇ ਨਹੀਂ ਘਰੇ ਜਾ ਕੇ ਕੱਢਣਾ ਬਾਈ।
ਫਿਰ ਆਪੇ ਘਰੇ ਜਾ ਕੇ ਨਹੀਂ ਕੱਢਣਾ। ਫਿਰ ਅਗਲਾ ਕਹਿੰਦਾ ਪੱਠੇ ਨਹੀਂ ਪਾਏ ਹੋਣਗੇ ਬਾਈ।
ਹਾਂ ਹਾਂ ਬਾਈ, ਪਾਵੇ ਚਾਹੇ ਨਾ ਪਾਵੇ, ਜਿੰਨੇ ਕ ਆਪਾਂ ਵੀ ਉਨੇ ਕ ਪਾਏ ਵੇ ਆ, ਕਿਹੜਾ ਖਾਦਾ ਵੇ ਆ, ਆਪਾਂ ਦੱਸਿਆ ਹੀ ਉਹਨਾਂ ਬਾਈ।
ਹਾਂ ਠੀਕ ਆ,
ਅਗਲਾ ਵੀ ਸਿਆਣਾ, ਤਿੰਨਾਂ ਚਾਰਾਂ ਦਿਨਾਂ ਦੇ ਥੱਲੇ ਜਿੰਨੀ ਕੁ ਧਾਣਾ ਆਪਾਂ ਐਵੇਂ ਕਹਿ ਦਈਏ ਥੱਲੇ ਬਾਰਾਂ ਕਿਲੋ ਅੱਜ ਬੋਲੀ।
ਉਹਦਾ ਫਾਇਦਾ ਨਹੀਂ ਕੋਈ।
ਹਾਂ,
ਤੇ ਤਿੰਨ ਨੰਬਰ ਦੀ ਡਿਮਾਂਡ ਵੀਰੇ?
ਤਿੰਨ ਨੰਬਰ ਦੀ ਵੀਰੇ ਡਿਮਾਂਡ ਆਪਾਂ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਸੈਂਤੀ ਹਜ਼ਾਰ ਦੀ ਦੇ
ਹੂੰ ਸੈਂਤੀ ਹਜ਼ਾਰ ਦੀ ਹੋ ਜੂ ਮਾੜਾ ਮੋਟਾ ਉੱਨੀ ਇੱਕ।
ਕਰ ਦਿਆਂਗੇ ਵੀਰੇ, ਕਰ ਦੇ।
ਠੀਕ ਹੈ ਵੀਰੇ। ਤੇ ਨਾਗ ਆ ਗਿਆ ਚਾਰ ਨੰਬਰ ਵੀਰੇ।
ਚਾਰ ਨੰਬਰ ਵੀਰੇ ਜਰਸੀ ਕ੍ਰੋਸ ਵੈੜ ਆ, ਫੁੱਲ ਵੱਡੀ।
ਰੰਗ ਬਿਊਟੀ ਦੀ ਬਹੁਤ ਚੰਗੀ ਆ।
ਹਾਂ, ਬਹੁਤ ਚੰਗੀ ਆ ਬਾਈ, ਮੂੰਹ ਚਾਰ ਦੰਦ ਆ, ਮਗਰ ਬੱਚੀ ਬਹੁਤ ਚੰਗੀ ਇਹਦੇ ਆਹ ਵਾਲੀ ਬਾਈ।
ਠੀਕ ਹੈ, ਮਗਰ ਵੱਛੀ ਆ ਜੀ। ਠੀਕ ਆ, ਹਾਂਜੀ ਹਾਂਜੀ,
ਵੀਰੇ ਆ ਜਿਹੜੀ ਪੰਜ ਤਰੀਕ ਆ ਸਵੇਰੇ ਪਰਸੋਂ ਆਉਣੀ ਆ, ਉਦੋਂ ਉਹਨੂੰ ਇੱਕ ਮਹੀਨਾ ਏ ਆਈ ਹੋਈ ਨੂੰ ਹੋ ਜਾਣਾ। ਪਰ ਆਪਣੇ ਵਿਸ਼ਵਾਸ ਤੇ ਕੋਈ ਨਾ ਲਵੇ, ਆਪਾਂ ਨਹੀਂ ਭਰਾਇਆ ਹੋਇਆ ਵੀਰੇ, ਆਪਾਂ ਖਾਲੀ ਦੇਣੀ।
ਠੀਕ ਆ, ਆਪਾਂ ਖਾਲੀ ਦੇਣੀ ਹੈ।
ਆਪਾਂ ਅਗਲੇ ਨੂੰ ਕਿਸੇ ਨੂੰ ਲਾਲਚ ਜੇ ਕਹਿ ਕੇ ਦੇ ਦਈਏ, ਕੋਈ ਗੱਲ ਨਹੀਂ ਵੱਡੇ ਬਾਈ ਨਾ ਵਿਕੂਗੀ ਮਹੀਨਾ ਹੋਰ ਵੇਖ ਲਾਂਗੇ, ਫੇਰ ਭਰਾ ਲਾਂਗੇ, ਨਾ ਹੋਇਆ ਠੀਕ ਆ ਬਾਈ, ਅਗਲਾ ਆਪਦੀ ਮਰਜ਼ੀ ਨਾਲ ਲਵੇ।
ਹੂੰ ਹੂੰ
ਪਰ ਗੱਲ ਬਾਈ ਜਰਸੀ ਕ੍ਰੋਸ ਆ, ਇਹ ਨਹੀਂ ਗੱਲ ਬਾਈ ਥੱਲੇ ਇਹਦੇ ਵੀ ਐਂ ਲੇਟ ਜਾ ਭਾਵਾਂ ਬਾਈ।
ਹੂੰ ਕੱਦ ਕਾਠ, ਕੱਦ ਵੀ ਵੱਡਾ ਆ ਜਾਂਦਾ ਵੀਰੇ।
ਮੈਂ ਕਹਿੰਦਾ ਵੀਰੇ ਇੱਕ ਗੱਲ ਸੁਣ ਲਾ, ਕਿਤੇ ਬੱਚੀ ਤਿਆਰ ਹੋਈ ਹੋਈ ਅਗਲਾ ਸਵਾ ਲੱਖ ਮੰਗ ਕੇ ਵੀ ਬਹਿ ਗਿਆ, ਅਗਲਾ ਕਿਹੜਾ ਮੁੱਲ ਲਾਊਗਾ?
ਹਾਂ ਹਾਂ ਠੀਕ ਆ।
ਐ ਨਹੀਂ ਗੱਲ ਕੋਈ, ਆਪ ਤੁਹਾਨੂੰ ਵੀ ਦਿਸੀ ਜਾਂਦੀ ਬਾਈ ਮੇਰੇ ਜੇਡੀ ਆ ਬਾਈ।
ਦੁੱਧ ਕਿੰਨਾ ਦੱਸਿਆ ਸੀਗਾ ਬਾਈ? ਹਾਂ
ਦੁੱਧ ਦੇ ਥੱਲੇ ਸੀਗਾ ਗਿਆਰਾਂ ਕਿਲੋ ਮਾਲਕਾਂ ਦੇ ਘਰੇ, ਆਪਣੇ ਘਰੇ ਦਿਲ ਦੋਲ ਨਹੀਂ ਲਾਇਆ।
ਹਾਂ ਠੀਕ ਆ, ਹਾਂ ਠੀਕ ਆ।
ਇਹਨੂੰ ਹੋ ਗਏ ਦੋ ਦਿਨ ਵੀਰੇ ਆਈ ਨੂੰ, ਆਪਾਂ ਅੱਠ ਕਿਲੋ ਵੀਰੇ ਅਗਲੇ ਨੂੰ ਕਹਿ ਕੇ ਦੀ
ਤੇ ਮਿਲਦੀ ਬੱਚੇ ਤੇ ਆ,
ਬੱਚੇ ਤੇ ਫਿਰ ਚਾਹੇ ਬਗੈਰ ਬੱਚੇ, ਚਲੋ ਵੀਰੇ ਭਾਵੇਂ ਹੋਰ ਕਿਲੋ ਘੱਟ ਮੰਨ ਲਵੇ ਦੁੱਧ ਯਾਰ।
ਸੱਤ ਮੰਨ ਲੈ।
ਹਾਂ, ਮਾਲਕਾਂ ਦੇ ਘਰੇ ਗਿਆਰਾਂ ਕਿਲੋ ਸੀ, ਬੋਨਾ ਚੌਂਕ ਚੋਂ ਲਈ ਆਪਾਂ।
ਠੀਕ ਆ, ਹਾਂ ਠੀਕ ਆ, ਨੇੜੋਂ ਹੀ ਲਈ ਆ।
ਹਾਂ
ਤੋਰ ਕੇ ਦਿਖਾ ਦੀ ਵੀਰੇ।
ਸ਼ਹਿਰ ਚੋਂ ਬਾਈ ਕਹਿੰਦਾ ਲਈ ਆ ਜੀ।
ਕੋਈ ਪੁੱਛ ਕੇ ਵੀ ਆ ਸਕਦਾ ਬਾਈ, ਉੱਥੇ ਖੁੱਲੀ ਖਾਲੀ ਐ ਫਿਰਦੀ ਸੀ ਬਾਈ, ਹੈ ਵੀ ਚੰਗੀ ਸੀਲ ਲੱਗ ਤਾਂ ਹੀ ਆ ਲੈ, ਐ ਨਹੀਂ ਬਾਈ ਜੱਫੀਆਂ ਪਾਈ ਚੱਲ ਬਾਈ ਲੱਤਾਂ ਨੂੰ।
ਹਾਂ, ਖੁੱਲੀ ਖਾਲੀ ਚੰਗੀ ਆ ਵੈੜ, ਕੱਦ ਵੇਲ ਵਾਲੀ, ਜਿੱਦੇ ਤਿਆਰ ਹੋਈ ਉਹਦੇ ਥੱਬਾ ਮੰਗਣਾ ਰੁਪਈਆਂ ਦਾ।
ਹਾਂ ਬਾਈ ਬੇਮੁੱਲੀ ਆ, ਕੋਈ ਮੁੱਲ ਨਹੀਂਗਾ ਬਾਈ, ਐ ਨੀ ਨਾਲੇ ਲੂਤ ਲੂਤ ਕਰੂ, ਖਿੱਚ ਕੇ ਲੈ ਜੂ ਐ ਨੂੰ ਜਾਂ ਉਹਨੂੰ ਨਾ ਬਾਈ।
ਸਹੀ ਗੱਲ ਆ। ਠੀਕ ਆ। ਮਾਲਕਾਂ ਦੇ ਘਰੋਂ ਗਿਆਰਾਂ ਕਿਲੋ ਜੋਕ ਕੇ ਲੈ ਕੇ ਆਂਦਾ ਬਾਈ, ਕਹਿੰਦਾ ਤੁਸੀਂ ਚਾਹੇ ਅੱਠ ਮੰਨ ਕੇ ਹੀ ਆ ਜਾਓ।
ਬਾਈ ਸੱਤ ਮਨ ਘੱਟ ਮਨ ਯਾਰ ਬਾਈ, ਦੁੱਧ ਦਾ ਲੋ ਨਹੀਂ ਆਪਾਂ ਅਗਲੇ ਕੋਲ ਲਾਂਭਾ ਲੈ ਕੇ ਖੁਸ਼ ਵੱਡੇ ਬਾਈ।
ਠੀਕ ਆ ਜੀ। ਬਾਕੀ ਥਣਾ।
ਕੋਈ ਗੱਲ ਨਹੀਂ, ਜਿਹਨੇ ਲੈਣੀ ਬਾਈ ਇੰਨੇ ਕਹਿ ਕੇ ਵੀ ਲੈ ਲੈਣੀ।
ਠੀਕ ਆ ਜੀ।
ਹਾਂ ਐਵੇਂ ਇੱਥੇ ਤੇਰਾਂ ਕਿਲੋ ਕਹਿਤਾ ਲਾ ਤੇ ਭਾਲੀ ਜਾਵੇ ਵੀ ਕੱਢਦੀ ਨਹੀਂ ਸਾਢੇ ਛੇ ਕਿਲੋ ਡੰਗ ਦਾ।
ਹਾਂ, ਸਹੀ ਗੱਲ ਆ ਜੀ।
ਸੀਲ ਸਲੱਗ ਹੋਣੀ ਚਾਹੀਦੀ, ਚਵਾਈ ਚੰਗੀ ਹੋਣੀ ਚਾਹੀਦੀ ਵੱਡੇ ਵੀਰੇ, ਸੇਵਾ ਕਰਕੇ ਆਪੇ ਅਗਲਾ ਆਪ ਦੇਖੀ ਜਾਂਦਾ ਲੱਕੇ ਲੱਗੇ ਆ ਬੈਠ ਨੇ ਬਾਈ, ਦਿਲ ਦੁਲ ਨਹੀਂ ਲਾਇਆ।
ਠੀਕ ਆ ਵੀਰੇ। ਤੇ ਇਹਦੀ ਵੀਰੇ ਸਮੇਤ ਵੱਛੀ ਜਾਇਜ਼ ਡਿਮਾਂਡ?
ਇਹ ਵੀਰੇ ਹੈ ਵੀ ਮੂੰਹ ਚਾਰ ਦੰਦ ਆ ਇਹ।
ਅੱਛਾ, ਬੱਚਾ ਹੀ ਆ ਜੇ।
ਹਾਂ
ਠੀਕ ਆ। ਜਾਣੀ ਜੇ ਆਪਾਂ ਖਾਲੀ ਵੱਛੀ ਸਾਂਭਣ ਨੂੰ ਫਿਰਦੇ ਆ ਤੇ ਉਹ ਤੋਂ ਸੌ ਗੁਣਾ ਚੰਗੀ ਆ।
ਹਾਂ ਬਾਈ ਇੱਕ ਗੱਲ ਹੋਰ ਆ, ਜਿਵੇਂ ਅਗਲੇ ਦੀ ਡਿਮਾਂਡ ਆ ਹਰੇਕ ਬੰਦੇ ਦੀ, ਕੋਈ ਜਰਸੀ ਪੰਜਾਬ ਵਾਲੀ ਹੋਵੇ ਉਵੇਂ ਆ ਇਹ ਬਾਈ, ਉਹ ਨਹੀਂ ਗੱਲ ਕੋਈ ਭੋਰਾ ਕਗਾ ਕਿਤੇ ਦੁਬਾਰਾ ਸੂਈ ਹੋਵੇ ਦੁੱਧ ਦੇ ਵੀ ਧੰਨ ਧੰਨ ਨਜ਼ਾਰੇ ਲਾ ਦੂਗੀ ਬਾਈ।
ਹੂੰ ਹਾਂ, ਠੀਕ ਆ। ਇਹਦੀ ਡਿਮਾਂਡ ਜਮਾ ਜਾਇਜ਼।
ਇਹਦੀ ਵੀਰੇ ਮੁੱਲ ਦਾ ਯਾਰ ਜੇ ਆਪਾਂ ਨੇ ਅੱਜ ਚੈੱਕ ਪਾਸ ਹੁੰਦੀ ਭਾਵੇਂ ਅੱਜ ਵੀ ਵੀਰੇ ਪੈਂਹਠ ਦੀ ਵੇਚ ਲੈਂਦੇ, ਪਰ ਇਹਦੀ ਵੀਰੇ ਡਿਮਾਂਡ ਜਮਾਂ ਜਾਇਜ਼ ਬਿਆਲੀ ਹਜ਼ਾਰ ਦੀ ਆਫਰ।
ਸਹੀ ਗੱਲ ਆ। ਆਫਰ ਹੀ ਆ। ਬਿਆਲੀ ਹਜ਼ਾਰ ਚ ਦੋ ਨਗ ਮਿਲਨੇ ਆ।
ਪਰ ਇਹ ਗੱਲ ਕੋਈ ਨਾ ਮੰਨੇ ਵੀ ਕੋਈ ਸਾਹਿਬ ਵੱਡੀ ਆ ਜਾਂ ਕਿਵੇਂ ਆ, ਰੰਗ ਇਹੋ ਜਿਹਾ ਐਸੀ ਬਾਈ ਯਾਰ ਚੰਗੀ ਦਾ ਵੱਛੀ ਦਾ ਆਪ ਹੀ ਅਗਲੇ ਨੂੰ ਦੱਸੂਗੀ ਵੀ ਹੈਗੀ ਆ।
ਤਿਆਰ ਹੋਈ ਲੱਖ ਰੁਪਏ ਦੀ ਆ। ਸਹੀ ਗੱਲ ਹੈ। ਤੇ ਨਗ ਆ ਗਿਆ ਵੀਰੇ ਪੰਜ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦੇ ਵੀਰੇ ਪਿਓਰ ਦੂਜਾ ਸੂਆ ਜੀ ਵੀਰੇ, ਸਮਾਂ ਇਹ ਪੰਜ ਦਿਨ ਲੈ ਜੇ, ਸੱਤ ਦਿਨ ਲੈ ਜੇ, ਦਸ ਦਿਨ ਲੈ ਜੇ, ਉਹ ਪ੍ਰਮਾਤਮਾ ਨੂੰ ਪਤਾ, ਤੇ ਇੰਨਾ ਕੀ ਲੈਂਦੀ ਆ।
ਸਮਾਂ ਕਿੰਨਾ ਲੈਂਦੀ ਆ? ਠੀਕ ਆ। ਠੀਕ ਆ।
ਉਹ ਉਹ ਹਫਤਾ ਕਹਿ ਦੂਗਾ, ਆਪਾਂ ਆਪਾਂ ਦਸ ਦਿਨ ਮੰਨ ਕੇ ਲੈ ਲੈ ਕੋਈ ਹੋਰ।
ਠੀਕ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਦੋ ਟੈਮਕਣੇ ਜੇ ਆ, ਮਾੜੇ ਜੇ ਬੇਮਲੂਮੇ ਜੇ, ਵੈਸੇ ਹੀ ਆ।
ਚੰਗੀ ਹੈ ਵੀਰੇ, ਚੰਗੀ ਹੈ। ਉਹ ਵੀਰੇ ਕੋਈ ਨਹੀਂ ਚੱਲਦਾ, ਹਾਂ ਉਹਨਾਂ ਦੀ ਗਾਰੰਟੀ ਆ ਵੀਰੇ, ਚੱਲਦੇ ਹੁਣ।
ਹੈ ਵੀ ਮੱਕੀ ਦੇ ਦਾਣੇ ਜਿੱਡੇ ਹੀ ਆ ਵੀਰੇ।
ਹਾਂ ਉਹ ਗਾਵਾਂ ਦੇ ਵੀਰੇ ਆਮ ਹੀ ਬਾਹਲਾ ਆਈ ਜਾਂਦੀ ਹੈ।
ਚੰਗੇ ਆ ਹੀ ਜਾਂਦੇ ਆ। ਨਿੱਗਰ ਆਏ ਵੀ ਪੂਰੀ ਆਏ ਨਹੀਂਗਾ ਕੋਈ।
ਨਹੀਂ ਨਹੀਂ ਬੱਚੀ ਪੂਰੀ ਚੰਗੀ ਆ ਬਾਈ, ਇਹ ਵੀ ਇਹ ਵੀ ਗਰਮੀ ਵਾਲਾ ਤੋਹਫਾ ਹੀ ਆ ਬਾਈ।
ਠੀਕ ਆ। ਗਰਮੀ ਵਾਲਾ ਤੋਹਫਾ ਹੀ ਆ, ਸਹੀ ਗੱਲ ਆ। ਘਲਿਆਰਾ ਨਾ ਲੈ ਜੇ।
ਨਹੀਂ ਨਹੀਂ ਬਾਈ ਲੈਂਦਾ ਨਹੀਂ,
ਠੀਕ ਆ। ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਚੈੱਕ ਹੀ ਕਰਵਾ ਦਿੰਨੇ ਆ। ਬਾਲ ਢਿੱਲਾਂ ਬਹੁਤ ਨੇ ਹਵਾਨੇ 'ਚ, ਸਾਰੀਆਂ ਵਾਲ ਢਿੱਲਾਂ ਕਰਮਾਂ ਨੇ ਕੱਢ ਕੇ ਸੂਣਾ। ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ। ਦੁੱਧ ਪਿਆਊ ਵੀਰੇ ਮੱਝਾਂ ਵਰਗਾ, ਫੈਟ ਆਊਗੀ ਫੁੱਲ ਚੰਗੀ।
ਜਿਵੇਂ ਪਲੀ ਪੁਲੀ ਆ ਵੀਰੇ ਵੱਛੀ ਨੇ ਵੀ ਦੁੱਧ ਵੀਹ ਕਿਲੋ ਦੇ ਦੇਣਾ ਬਾਈ।
ਇਹ ਦੇ ਦੇਣਾ ਵੀਰੇ।
ਹਾਂ ਗੋਲ ਗਾਲ ਬਹੁਤ ਆ।
ਪਿਆਊ ਵੀ ਵੀਰੇ ਮੱਝਾਂ ਵਰਗਾ ਸੰਘਣਾ
ਹਾਂ ਬਾਕੀ ਬਾਈ ਹਜੇ ਕੱਚੀ ਆ, ਚਾਰ ਦਿਨ ਛਿੱਗੀ ਆ ਵੀ ਵੀਰੇ ਮੂੰਹੋਂ।
ਇਹਦਾ। ਠੀਕ ਆ ਵੀਰੇ।
ਹਾਂ ਦੂਜਾ ਸੂਆ ਛੇ ਦੰਦ ਦਾ।
ਠੀਕ ਆ। ਇਹਦੀ ਡਿਮਾਂਡ ਜੀ?
ਟਮਾਟਰ ਵੀਰੇ ਯਾਰ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਪਚਵੰਜਾ ਹਜ਼ਾਰ ਦੀ ਐ ਸਾਰੀਆਂ ਮਗਰ ਵੀਰੇ ਇੱਕ ਆਫਰ ਵੀ ਲਾ ਦੇਣੀ ਆਪਾਂ, ਤੇ ਆਫਰ ਵੱਡੇ ਬਾਈ ਸਾਰੇ ਪੰਜਾਬ 'ਚ, ਪੰਜਾਬ ਪੰਜਾਬ 'ਚ ਮੰਨ ਲਾ ਦੋ ਸੌ ਕਿਲੋਮੀਟਰ ਆ ਸਾਰੇ ਪਾਸੇ ਨੂੰ ਹਨਾ, ਦੋ ਸੌ ਕਿਲੋਮੀਟਰ ਜਿਹੜੀ ਮਰਜ਼ੀ ਗਾਂ ਲੈ ਲੈ, ਫ੍ਰੀ ਆ।
ਹੂੰ ਇੱਥੇ ਰੱਖ, ਕੀ ਆਫਰ? ਹਾਂ ਹਾਂ ਹਾਂ, ਸਿੰਗਲ ਤੇ
ਸਿੰਗਲ ਤੇ ਵੀ ਬਾਈ, ਕੱਲੀ ਸਾਰੀਆਂ ਤੇ ਵੀ ਇਹ ਦੋ ਸੌ ਕਿਲੋਮੀਟਰ ਫ੍ਰੀ ਆ।
ਦੋ ਸੌ ਕਿਲੋਮੀਟਰ,
ਕੱਲੀ ਕੱਲੀ ਲੈ ਲੈ ਕੋਈ ਦੋ ਸੌ ਕਿਲੋਮੀਟਰ ਵਾਲੇ ਦੀ ਪਹੁੰਚ ਇੰਨੇ ਚ ਆ ਜਿੰਨੇ ਦੀ ਕਹੀ ਆ।
ਦੋ ਸੌ ਕਿਲੋਮੀਟਰ ਫ੍ਰੀ ਆ ਸਿੰਗਲ ਗਾਂ ਤੇ। ਬਾਕੀ ਵੀਰੇ ਆਫਰ ਹੀ ਆ, ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਬੇਸ਼ੱਕ ਬਾਈ ਦੇ ਘਰੇ।
ਦੂਜੀ ਗੱਲ ਵੱਡੇ ਬਾਈ ਹੋਰ ਆ, ਕੋਈ ਆ ਜੇ ਨਾ ਆ ਜੇ, ਅਗਲਾ ਗੱਡੀ 'ਚ ਗਾਂ ਗਈ, ਅਗਲਾ ਆਪਦੇ ਚਾਰੇ ਥਣ ਚੈੱਕ ਕਰੇ, ਸਹੀ ਹੋਏ ਤਾਂ ਲਾ ਲੇ, ਨਹੀਂ ਉਵੇਂ ਗੱਡੀ 'ਚ ਵੀਰੇ ਉਸੇ ਵੇਲੇ ਪਾ ਦੇ।
ਹੂੰ ਫੇਰ ਤਾਰੇ ਨਹੀਂ ਮੋੜ ਦੇ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ।
ਥਣਾਂ ਦੀ ਵੀਰੇ ਕੋਈ ਭੂਰ ਛੱਟੇ ਦੀ ਘੱਟ ਵੱਧ ਦੀ ਸਾਰਿਆਂ ਦੀ ਗਾਰੰਟੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।